ਆ ਕਾਂਗਰਸ ਲਿਖ ਲਓ, ਉਹਦੇ ਥੱਲੇ ਲਿਖ ਦਿਓ ਕਿ ਸਾਡੇ ਪਿੰਡ ਵਿੱਚ ਜਿੰਨੇ ਕੰਮ ਹੋਏ ਆ, ਆਪਣੇ ਜ਼ਿਲ੍ਹੇ ਵਿੱਚ, ਆਪਣੇ ਸੂਬੇ ਵਿੱਚ ਜਿਹੜੀ ਪਾਰਟੀ ਨੇ ਕੀਤੇ, ਉਹਦੇ ਅੱਗੇ ਲਿਖੀ ਚੱਲੋ। ਜਿਵੇਂ ਅਕਾਲੀ ਦਲ ਦੇ ਥੱਲੇ ਲਿਖੋਗੇ, ਟਿਊਬਵੈੱਲ ਕਨੈਕਸ਼ਨ ਅਕਾਲੀ ਦਲ ਨੇ ਦਿੱਤੇ, ਮੁਫਤ ਬਿਜਲੀ ਉਹਦੇ ਚ ਅਕਾਲੀ ਦਲ ਨੇ ਕੀਤੀ, ਮੰਡੀਆਂ ਪਿੰਡਾਂ 'ਚ ਅਕਾਲੀ ਦਲ ਨੇ ਕੀਤੀਆਂ, ਆ ਐਮਐਸਪੀ ਉੱਨੀ ਸੌ ਸੱਠ ਵਿੱਚ ਮੋਰਚਾ ਲਾ ਕੇ ਅਕਾਲੀ ਦਲ ਨੇ ਦਵਾਇਆ, ਗਰੀਬਾਂ ਵਾਸਤੇ ਆਟਾ ਦਾਲ ਸਕੀਮ ਅਕਾਲੀ ਦਲ ਲੈ ਕੇ ਆਏ, ਸ਼ਗਨ ਸਕੀਮ ਅਕਾਲੀ ਦਲ ਲੈ ਕੇ ਆਇਆ, ਪੈਨਸ਼ਨ ਸਕੀਮ ਅਕਾਲੀ ਦਲ ਲੈ ਕੇ ਆਇਆ, ਤਿੰਨ ਸੌ ਯੂਨਿਟ ਮੁਫਤ ਬਿਜਲੀ ਦੀ ਸਕੀਮ ਅਕਾਲੀ ਦਲ ਲੈ ਕੇ ਆਇਆ, ਲੜਕੀਆਂ ਨੂੰ ਸਕੂਲ ਜਾਣ ਵਾਸਤੇ ਐਸਸੀ ਪਰਿਵਾਰਾਂ ਦੀ ਬੱਚਿਆਂ ਨੂੰ ਸਕੂਲ ਜਾਣ ਵਾਸਤੇ ਸਾਈਕਲ ਅਕਾਲੀ ਦਲ ਲੈ ਕੇ ਗਿਆ, ਐਸਸੀ ਬੱਚਿਆਂ ਦੀ ਪੜ੍ਹਾਈ ਮੁਫਤ ਅਕਾਲੀ ਦਲ ਨੇ ਕਰਾਈ, ਗਰੀਬਾਂ ਦੀਆਂ ਧਰਮਸ਼ਾਲਾ ਕਿਤੇ ਸਰਕਾਰੀ ਖਰਚ ਨਹੀਂ ਬਣਦੀਆਂ ਹੁੰਦੀਆਂ ਸੀ, ਆ ਬਣਾਉਣਾ ਸ਼ੁਰੂ ਕੀਤਾ, ਐਕਟ ਬਣਾਇਆ ਬਾਦਲ ਸਾਹਿਬ ਨੇ ਤੇ ਸ਼ੁਰੂ ਕੀਤਾ ਅਕਾਲੀ ਦਲ ਨੇ। ਮੁੰਡਿਆਂ ਵਾਸਤੇ ਜਿਮ ਦਾ ਸਮਾਨ, ਖੇਡਾਂ ਦਾ ਸਮਾਨ, ਵਰਲਡ ਕੱਪ ਕਬੱਡੀ, ਮੁੱਖ ਮੰਤਰੀ ਤੀਰਥ ਯਾਤਰਾ, ਮੈਨੂੰ ਲੱਗਦਾ ਸਾਹ ਸੁੱਕ ਜੂਗਾ ਤੇ ਲਿਖਦੇ ਲਿਖਦੇ। ਜਿੰਨੇ ਟਿਊਬਵੈਲ, ਜਿੰਨੇ ਤੁਹਾਡੇ ਥਰਮਲ ਪਲਾਂਟ ਆ ਬਿਜਲੀ ਵਾਲੇ, ਸਾਰੇ ਅਕਾਲੀ ਦਲ ਨੇ ਬਣਾਏ। ਭਾਖੜਾ ਡੈਮ ਤੋਂ ਬਗੈਰ ਸਾਰੇ ਅਕਾਲੀ ਦਲ ਨੇ ਡੈਮ ਬਣਾਏ। ਜਿੰਨੀਆਂ ਨਹਿਰਾਂ, ਕਸੀਆਂ, ਯੂਨੀਵਰਸਿਟੀਆਂ, ਜਿੰਨੀ ਮਰਜ਼ੀ ਜਾ ਕੇ ਦੇਖ ਲਓ, ਅਕਾਲੀ ਦਲ ਨੇ ਬਣਾਏ। ਤੇ ਦੂਜੇ ਪਾਸੇ ਕਾਗਜ਼ ਤੇ ਆ ਜਾਓ, ਕਾਂਗਰਸ ਨੇ ਕੀ ਕੀਤਾ?